ਕਿਸੇ ਨੇ ਗੱਡੀ ਲੈਣੀ ਆ, ਮੋਟੇ ਤੌਰ ਤੇ ਬੰਦਾ ਕੀ ਦੇਖੇ?
ਹਾਂਜੀ। ਕੋਈ ਵੀ ਸੈਕਿੰਡ ਹੈਂਡ ਕਾਰ ਲੈਣੀ ਹੈ, ਸਭ ਤੋਂ ਪਹਿਲਾਂ ਇਹ ਦੇਖੋ ਕਿ ਜਿਹਦੇ ਤੋਂ ਤੁਸੀਂ ਕਾਰ ਲੈ ਰਹੇ ਹੋ, ਜੇ ਤੁਸੀਂ ਡਾਇਰੈਕਟ ਕਸਟਮਰ ਤੋਂ ਲੈ ਰਹੇ ਹੋ, ਕਿ ਉਹਦੇ ਨਾਮ ਤੇ ਕਾਰ ਹੈਗੀ ਆ। ਜੇ ਉਹਦੇ ਨਾਮ ਤੇ ਹੈਗੀ ਆ ਤਾਂ ਤੁਸੀਂ ਕੈਸ਼ ਪੇਮੈਂਟ ਨਾ ਦਿਓ, ਉਹਦੇ ਨਾਂ ਤੇ ਉਦੋਂ ਡੀਡੀ ਬਣਾ ਕੇ ਦਿਓ ਜਾਂ ਉਹਦੇ ਚੈੱਕ ਦਿਓ ਜਾਂ ਆਰਟੀਜੀਐਸ ਕਰੋ। ਤੁਹਾਡੇ ਕੋਲ ਪ੍ਰੂਫ ਰਹਿੰਦਾ ਕਿ ਭਾਈ ਮੈਂ ਇਹ ਕਾਰ ਬੰਦੇ ਤੋਂ ਲਈ ਆ। ਆਰਸੀ ਟ੍ਰਾਂਸਫਰ ਜ਼ਰੂਰ ਕਰਾਓ। ਜਦੋਂ ਆਰਸੀ ਟ੍ਰਾਂਸਫਰ ਹੋ ਗਈ, ਉਸ ਤੋਂ ਬਾਅਦ ਇੰਸ਼ੋਰੈਂਸ ਆਪਣੇ ਨਾਮ ਤੇ ਜ਼ਰੂਰ ਟ੍ਰਾਂਸਫਰ ਕਰਾਓ। ਤੇ ਦੂਜੀ ਗੱਲ ਆ, ਤੀਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਕਾਰ ਲੈਣੀ ਆ, ਠੰਡੀ ਕਾਰ ਸਟਾਰਟ ਕਰਕੇ ਦੇਖਣੀ ਆ। ਜੇ ਠੰਡੀ ਕਾਰ ਦੇ ਵਿੱਚ ਇੰਜਨ ਵਾਈਬ੍ਰੇਸ਼ਨ ਨਹੀਂ ਕਰਦਾ, ਪਿੱਛੇ ਚਿੱਟਾ ਧੂੰਆਂ ਨਹੀਂ ਮਾਰਦਾ, ਇੰਜਨ ਕਾਰ ਦੇ ਵਧੀਆ ਵਾ, ਤੁਸੀਂ ਲੈ ਸਕਦੇ ਹੋ। ਇਹ ਦੇਖੋ ਕਿ ਉਹਦੇ ਆਪ ਦੇ ਨਾਮ ਤੇ ਆ।
ਹੂੰ
ਜੇ ਅਗਲਾ ਕਹਿੰਦਾ ਜੀ ਨਹੀਂ ਜੀ, ਮੇਰੇ ਐਫੀਡੇਵਿਟ ਤੇ ਲਈ ਹੋਈ ਹੈ, ਹੁਣ ਬਹੁਤ ਹੁੰਦੇ ਨੇ, ਅਗਲਾ ਕਹਿੰਦਾ ਜੀ ਮੈਂ ਐਫੀਡੇਵਿਟ ਤੇ ਚਲਾ ਰਿਹਾ, ਤਾਂ ਡਾਇਰੈਕਟ ਕਾਰ ਨਾ ਲਓ। ਕਹਿੰਦੇ ਨੇ।
ਜਿਵੇਂ ਤੁਹਾਡੇ ਨਾਮ ਤੇ ਗੱਡੀ ਆ, ਵੀਰ ਸੇਖੋਂ ਦੇ ਨਾਮ ਤੇ, ਮੈਂ ਖਰੀਦਣੀ ਆ, ਉਹ ਆਪਾਂ ਇੱਕ ਐਫੀਡੇਵਿਟ ਲਿਖ ਲੈਂਦੇ ਆ ਕਿ ਜੀ ਫਲਾ ਫਲਾ ਤਰੀਕ ਤੋਂ ਆਹ ਗੱਡੀ ਮੈਂ ਇਹਨੂੰ ਵੇਚਤੀ, ਅੱਜ ਤੋਂ ਬਾਅਦ ਜੋ ਕੁਝ ਹੋਊਗਾ ਇਹਦੇ ਨਾਮ ਤੇ, ਇਹ ਇਹ ਜ਼ਿੰਮੇਵਾਰ ਆ।
ਹਾਂਜੀ ਜੀ ਜੀ ਤੁਸੀਂ ਖਰੀਦਣਾ, ਹਾਂਜੀ, ਲਿਖ ਲੈਂਦੇ ਆ, ਕਚਹਿਰੀਆਂ ਤੋਂ ਬਣ ਜਾਂਦਾ ਜੀ, ਇਹਨੂੰ ਵੇਚਤੀ, ਇਹਦੇ ਨਾਂ ਤੇ, ਇਹ ਜ਼ਿੰਮੇਵਾਰ, ਉਹ ਵੈਲਿਡ ਨਹੀਂ ਹੈਗਾ।
ਅੱਛਾ। ਹੂੰ ਕੱਲ ਨੂੰ ਜਿਵੇਂ ਮੈਂ ਗੱਡੀ ਮਾਰ ਦਿੰਦਾ ਕਿਤੇ, ਪੁਲਿਸ ਤੁਹਾਨੂੰ ਪੁੱਛੂ?
ਮੇਰੇ ਕੋਲ ਹੀ ਆਊਗੀ, ਤੁਹਾਡਾ ਨਾਮ ਨਹੀਂ ਆਊਗਾ। ਦੇਖੋ, ਕਿਹੜੇ ਕੰਮ ਦੇ ਵਿੱਚ ਠੱਗੀ ਨਹੀਂ ਹੈਗੀ?
ਹੂੰ
ਹਰੇਕ ਕੰਮ 'ਚ ਠੱਗੀ ਹੁੰਦੀ ਹੈ ਜੀ, ਬਸ ਗੱਲ ਹੁੰਦੀ ਹੈ ਅਵੇਅਰਨੈਸ ਦੀ।
ਹੂੰ
ਮੈਂ ਅਕਸਰ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਲੋਕਾਂ ਨੂੰ ਸੁਚੇਤ ਇਹੀ ਕਰਦਾ ਵਾਂ ਕਿ ਠੱਗੀ ਤੋਂ ਬਚੋ।
ਹੂੰ
ਜੇ ਤੁਹਾਨੂੰ ਕੋਈ ਆਮ ਕਾਰ ਵੀ ਮਿਲਦੀ ਆ, ਤੁਹਾਨੂੰ ਨਹੀਂ ਚੈੱਕ ਕਰਨੀ ਆਉਂਦੀ, ਤੁਸੀਂ ਮੇਰੇ ਕੋਲ ਲੈ ਆਓ, ਮੈਂ ਕੋਈ ਉਹਦੇ ਚਾਰਜਸ ਨਹੀਂ ਲਊਂਗਾ ਕੋਈ।
ਹੂੰ ਹੂੰ ਅੱਛਾ, ਸਮਝ ਲਓ ਮੈਂ ਤੁਹਾਡੀ ਗੱਲ ਕੱਟੀ, ਕਿਸੇ ਨੇ ਗੱਡੀ ਲੈਣੀ ਆ, ਮੋਟੇ ਤੌਰ ਤੇ ਬੰਦਾ ਕੀ ਦੇਖੇ ਉਹਦੇ ਕੋਲ?
ਹਾਂ ਹਾਂਜੀ,
ਸਮਝ ਲਓ ਕਿਸੇ ਕੋਲ ਜਾ ਨਹੀਂ ਸਕਦਾ, ਆਪ ਹੀ ਲੈ ਰਿਹਾ ਉਹ।
ਹਾਂ, ਆਪ ਹੀ ਲੈ ਰਿਹਾ। ਪਹਿਲਾਂ ਤਾਂ ਇਹ ਚੈੱਕ ਕਰੇ ਜਿਹਦੇ ਤੋਂ ਕਾਰ ਲੈ ਰਿਹਾ, ਡਾਇਰੈਕਟ ਉਹਦੇ ਨਾਂ ਤੇ ਕਾਰ ਹੈਗੀ ਆ।
ਅੱਛਾ।
ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਸਪੋਜ਼ ਕਰੋ ਅਗਲਾ ਕਸਟਮਰ ਤੋਂ ਕਸਟਮਰ ਕਾਰ ਲੈ ਰਿਹਾ, ਸਿੱਧਾ ਲੈ ਰਿਹਾ, ਅੱਜ ਕੱਲ੍ਹ ਹਾਂ ਬਹੁਤ ਗੱਲ ਚੱਲ ਰਿਹਾ।
ਹੂੰ ਬਹੁਤ ਚੱਲਦਾ ਇਦਾਂ।
ਅੱਜ ਦੀ ਡੇਟ 'ਚ ਕੀ ਆ, ਆਨਲਾਈਨ ਪਲੇਟਫਾਰਮ ਬਹੁਤ ਨੇ ਜਿਨ੍ਹਾਂ ਤੋਂ ਲੋਕੀ ਡਾਇਰੈਕਟ ਕਸਟਮਰ ਤੋਂ ਪਾ ਦਿੰਦੇ ਨੇ ਤੇ ਡਾਇਰੈਕਟ ਕਸਟਮਰ ਲੈਣ ਚਲੇ ਜਾਂਦਾ।
ਹੂੰ ਹੂੰ
ਉਹਦੇ ਵਿੱਚ ਕੀ ਆ, ਮੈਂ ਚਲੋ ਨਾਮ ਨਹੀਂ ਲੂੰਗਾ, ਆਨਲਾਈਨ ਕਿਹੜੇ ਪਲੇਟਫਾਰਮ ਨੇ ਤਾਂ ਹਰੇਕ ਨੂੰ ਪਤਾ ਨੇ।
ਹਾਂਜੀ।
ਤੇ ਅਗਲਾ ਜਦੋਂ ਜਾਂਦਾ, ਸਭ ਤੋਂ ਪਹਿਲਾਂ ਇਹ ਚੈੱਕ ਕਰੇ ਜਿਹਦੇ ਘਰ 'ਚ ਜਾ ਰਿਹਾ ਵਾ ਜਾਂ ਜਿੱਥੇ ਤੁਸੀਂ ਰੋਡ ਤੇ ਦੇਖ ਰਹੇ ਹੋ, ਵਿੱਚ ਵਿਚਾਲੇ ਤੁਸੀਂ ਟਾਈਮ ਸੈੱਟ ਕਰ ਲਿਆ, ਇਹ ਦੇਖੋ ਕਿ ਉਹਦੇ ਆਪ ਦੇ ਨਾਮ ਤੇ ਆ।
ਹੂੰ ਹੂੰ
ਜੇ ਅਗਲਾ ਕਹਿੰਦਾ ਜੀ ਨਹੀਂ ਜੀ, ਮੇਰੇ ਐਫੀਡੇਵਿਟ ਤੇ ਲਈ ਹੋਈ ਹੈ, ਹੁਣ ਬਹੁਤ ਹੁੰਦੇ ਨੇ, ਅਗਲਾ ਕਹਿੰਦਾ ਜੀ ਮੈਂ ਐਫੀਡੇਵਿਟ ਤੇ ਚਲਾ ਰਿਹਾ, ਤਾਂ ਡਾਇਰੈਕਟ ਕਾਰ ਨਾ ਲਓ।
ਅੱਛਾ, ਐਫੀਡੇਵਿਟ ਵਾਲਾ ਵੀ ਥੋੜਾ ਦੱਸੋ ਜਿਨ੍ਹਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ।
ਹਾਂ ਜੀ, ਐਫੀਡੇਵਿਟ ਇਹ ਹੁੰਦੀ ਹੈ ਜੀ, ਕਈ ਵਾਰ ਕੀ ਹੁੰਦਾ, ਕਈ ਕਸਟਮਰ ਕਾਰ ਲੈ ਲੈਂਦੇ ਨੇ।
ਜਿਵੇਂ ਤੁਹਾਡੇ ਨਾਮ ਤੇ ਗੱਡੀ ਆ, ਵੀਰ ਸੇਖੋਂ ਦੇ ਨਾਮ ਤੇ, ਮੈਂ ਖਰੀਦਣੀ ਆ, ਉਹ ਆਪਾਂ ਇੱਕ ਐਫੀਡੇਵਿਟ ਲਿਖ ਲੈਂਦੇ ਆ ਕਿ ਜੀ ਫਲਾ ਫਲਾ ਤਰੀਕ ਤੋਂ ਆਹ ਗੱਡੀ ਮੈਂ ਇਹਨੂੰ ਵੇਚਤੀ, ਅੱਜ ਤੋਂ ਬਾਅਦ ਜੋ ਕੁਝ ਹੋਊਗਾ ਇਹਦੇ ਨਾਮ ਤੇ, ਇਹ ਇਹ ਜ਼ਿੰਮੇਵਾਰ ਆ।
ਹਾਂਜੀ ਜੀ ਜੀ ਤੁਸੀਂ ਖਰੀਦਣਾ, ਹਾਂਜੀ, ਲਿਖ ਲੈਂਦੇ ਆ, ਕਚਹਿਰੀਆਂ ਤੋਂ ਬਣ ਜਾਂਦਾ ਜੀ, ਇਹਨੂੰ ਵੇਚਤੀ, ਇਹਦੇ ਨਾਂ ਤੇ ਹੋਊਗਾ, ਇਹ ਜ਼ਿੰਮੇਵਾਰ, ਉਹ ਵੈਲਿਡ ਨਹੀਂ ਹੈਗਾ, ਨਹੀਂ ਹੈਗਾ ਜੀ।
ਅੱਛਾ। ਹੂੰ ਅੱਛਾ, ਉਹ ਵੈਲਿਡ ਨਹੀਂ ਹੈਗਾ। ਕੱਲ ਨੂੰ ਜਿਵੇਂ ਮੈਂ ਗੱਡੀ ਮਾਰ ਦਿੰਦਾ ਕਿਤੇ, ਪੁਲਿਸ ਤੁਹਾਨੂੰ ਪੁੱਛੂ?
ਮੇਰੇ ਕੋਲ ਹੀ ਆਊਗੀ, ਤੁਹਾਡਾ ਨਾਮ ਨਹੀਂ ਆਊਗਾ।
ਅੱਛਾ।
ਉਹ ਬੇਸਿਕਲੀ ਐਫੀਡੇਵਿਟ ਤੁਹਾਡੇ ਮੇਰੇ ਲਈ ਇੱਕ ਡਰਾ ਦਾ ਇੱਕ ਹੁੰਦਾ ਵਾ ਕਾਰਨ ਕਿ ਅਗਲਾ ਕਹਿੰਦਾ ਭਾਈ ਮੈਂ ਐਫੀਡੇਵਿਟ ਦੇ ਤੇ, ਬੇਸਿਕਲੀ ਕੋਰਟ ਉਸ ਚੀਜ਼ ਨੂੰ ਨਹੀਂ ਮੰਨਦੀ।
ਹੂੰ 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 ਹੂੰ
ਆਮ ਕਰਕੇ ਅਕਸਰ ਇਹ ਸਾਡੇ ਕੋਲ ਕਸਟਮਰ ਆਉਂਦੇ ਕਿ ਭਾਈ ਐਫੀਡੇਵਿਟ ਦੀ ਮਹੀਨੇ ਦੀ ਵੈਲਿਡਿਟੀ ਆ, ਦੋ ਮਹੀਨੇ ਦੀ ਵੈਲਿਡਿਟੀ ਆ ਜਾਂ ਛੇ ਮਹੀਨੇ ਦੀ ਵੈਲਿਡਿਟੀ। ਐਕਚੁਅਲ 'ਚ ਉਹਦੀ ਵੈਲਿਡਿਟੀ ਨਹੀਂ ਹੈਗੀ।
ਅੱਛਾ।
ਜੇ ਅੱਜ ਐਫੀਡੇਵਿਟ ਬਣਿਆ ਵਾ ਤਾਂ ਅੱਜ ਹੀ ਉਹਦੀ ਆਰਸੀ ਦੀ ਰਸੀਦ ਕੱਟਣੀ ਚਾਹੀਦੀ ਆ।
ਆਰਸੀ ਦੀ ਰਸੀਦ ਜਦੋਂ ਕੱਟੀ ਜਾਂਦੀ ਆ, ਟ੍ਰਾਂਸਫਰ ਦੀ ਰਸੀਦ ਜਦੋਂ ਕੱਟੀ ਜਾਂਦੀ ਆ, ਉਹਦੇ ਤੇ ਡੇਟ, ਟਾਈਮ ਪਲੱਸ ਸੈਕਿੰਡ ਲਿਖੇ ਹੁੰਦੇ ਨੇ ਕਿ ਉਸ ਟਾਈਮ ਤੋਂ ਬਾਅਦ ਦੀ ਜ਼ਿੰਮੇਵਾਰੀ ਉਹ ਵੈਲਿਡ ਮੰਨੀ ਜਾਊਗੀ ਜੀ।
ਹੂੰ ਉਹ ਵੈਲਿਡ ਮੰਨੀ ਜਾਊ। ਹੂੰ ਕਿਉਂਕਿ ਬਹੁਤ ਲੋਕ ਤਾਂ ਫਿਰ ਉਹ ਐਫੀਡੇਵਿਟ ਜਿਹਨੂੰ ਲੈ ਕੇ ਰੱਖ ਲੈਂਦੇ ਆ ਡੈਸ਼ਬੋਰਡ 'ਚ, ਕਹਿੰਦੇ ਗੱਡੀ ਮੈਂ ਲੈ ਲਈ।
ਆਰਸੀ ਦੀ ਜਿਹੜੀ ਰੱਖ ਲੈਂਦੇ ਨੇ ਜੀ।
ਹੂੰ
ਅਸਲ ਮੈਂ ਤੁਹਾਨੂੰ ਉਹੀ ਦੱਸ ਰਿਹਾ, ਜੇ ਤੁਸੀਂ ਲਈ ਆ ਕਾਰ ਡਾਇਰੈਕਟ ਕਸਟਮਰ ਤੋਂ, ਅਗਲਾ ਕਹੇ ਜੀ ਮੇਰੇ ਕੋਲ ਐਫੀਡੇਵਿਟ ਆ, ਜਾਂ ਤੁਸੀਂ ਇਹ ਕਹੋ ਕਿ ਜੇ ਤੁਹਾਡੇ ਕੋਲ ਐਫੀਡੇਵਿਟ ਆ, ਪੇਮੈਂਟ ਲੈ ਲੈ ਤੂੰ, ਸਾਨੂੰ ਕੋਈ ਦਿੱਕਤ ਨਹੀਂ।
ਹੂੰ ਹੂੰ
ਜਿਹਦੇ ਨਾਂ ਤੇ ਕਾਰ ਆ, ਮੈਂ ਡਾਇਰੈਕਟ ਸਾਹਮਣੇ ਹੀ ਸਾਈਨ ਕਰਾਣੇ ਉਹਦੇ ਤੋਂ।
ਅੱਛਾ।
ਅੱਜ ਕੱਲ੍ਹ ਕੀ ਚੱਲਦਾ ਬਾਈ, ਕਿਸੇ ਦਾ ਲੈਣ ਦੇਣ ਚੱਲਦਾ ਹੁੰਦਾ, ਕੋਈ ਪੈਸੇ ਦਾ ਲੈਣ ਦੇਣ, ਅਗਲਾ ਗਿਰਵੀ ਰੱਖ ਦਿੰਦਾ ਮਹੀਨੇ ਲਈ ਕਾਰ, ਉਹ ਮਹੀਨਾ ਨਹੀਂ ਆਉਂਦਾ, ਅਗਲਾ ਕਹਿੰਦਾ ਮੈਂ ਵੇਚ ਦੂੰਗਾ ਜੀ।
ਹੂੰ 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 ਹੂੰ
ਕੱਲ੍ਹ ਨੂੰ ਅਗਲਾ ਆ ਕੇ ਕਲੇਮ ਕਰ ਸਕਦਾ ਤੁਹਾਡੇ ਤੇ ਕਿ ਮੇਰੇ ਸਾਈਨ ਤੇਰੇ ਕੋਲ ਕਿੱਥੋਂ ਆਏ, ਜੇ ਤੂੰ ਮੈਨੂੰ ਪੇਮੈਂਟ ਦਿੱਤੀ ਹੈ ਪੇਮੈਂਟ ਦਾ ਪ੍ਰੂਫ ਦਿਖਾ।
ਹੂੰ ਹੂੰ
ਜੇ ਤੁਸੀਂ ਡਾਇਰੈਕਟ ਕਸਟਮਰ ਨੂੰ ਕਾਰ ਲੈ ਰਹੇ ਹੋ, ਤੁਸੀਂ ਆਨਲਾਈਨ ਪੇਮੈਂਟ ਕੋਸ਼ਿਸ਼ ਕਰੋ ਉਸੇ ਨਾਮ ਤੇ ਉਹਨੂੰ ਡੀਡੀ ਜਾਂ ਚੈੱਕ ਉਸੇ ਨਾਮ ਤੇ ਬਣਾ ਕੇ ਦਿਓ।
ਅੱਛਾ, ਇੱਕ ਇੱਕ ਇਹ ਚੀਜ਼ ਸੇਖੋਂ ਸਾਹਿਬ ਬਹੁਤ ਚੱਲਦੀ ਹੈ, ਕਹਿੰਦੇ ਕਿ ਗੱਡੀ ਦੀ ਚੈਸੀ ਹੋਰ ਹੁੰਦੀ ਆ, ਇੰਜਨ ਨੰਬਰ ਹੋਰ ਹੁੰਦਾ।
ਹੂੰ
ਖਾਸ ਤੌਰ ਤੇ ਕਹਿੰਦੇ ਦਿੱਲੀ ਤੋਂ ਇੱਧਰ ਲਿਆ ਕੇ ਪਲਟੀ ਨੰਬਰ ਹੋ ਜਾਂਦੇ, ਬਹੁਤ ਠੱਗੀ ਠੋਰੀਆਂ ਹੋ ਰਹੀਆਂ।
ਚਲੋ ਆਪਾਂ ਇੱਕ ਸ਼ਹਿਰ ਨੂੰ ਪਾਰਟਿਕੂਲਰ ਨਹੀਂ ਮਾੜਾ ਕਹਿ ਸਕਦੇ, ਸ਼ਹਿਰ ਕਦੇ ਮਾੜਾ ਨਹੀਂ ਹੁੰਦਾ।
ਹੂੰ ਹੂੰ
ਸ਼ਹਿਰ ਚਾਹੇ ਦਿੱਲੀ ਆ ਚਾਹੇ ਲੁਧਿਆਣੇ ਦਾ, ਸ਼ਹਿਰ ਕਦੇ ਮਾੜਾ ਨਹੀਂ ਹੋਊਗਾ, ਲੋਕ ਮਾੜੇ ਹੁੰਦੇ ਨੇ।
ਹੂੰ ਹੂੰ
ਸ਼ਹਿਰ ਚੰਗਾ ਹੀ ਆ, ਆਪਾਂ ਦਿੱਲੀ ਨੂੰ ਟਾਰਗੇਟ ਨਹੀਂ ਕਰਦੇ। ਗੱਲ ਇਹ ਹੋ ਜਾਂਦੀ ਆ ਕਈ ਵਾਰ ਕੀ ਹੁੰਦੀ ਆ, ਐਕਸੀਡੈਂਟ ਕਾਰਾਂ ਹੁੰਦੀਆਂ ਨੇ, ਮਕੈਨਿਕ ਕਈ ਵਰਕਸ਼ਾਪਸ ਇਹੋ ਜਿਹੀਆਂ ਨੇ, ਲੁਧਿਆਣੇ ਵੀ ਇਹੋ ਜਿਹੀਆਂ ਨੇ। ਮੈਂ ਆਪਾਂ ਦਿੱਲੀ ਨੂੰ ਟਾਰਗੇਟ ਨਹੀਂ ਕਰਦੇ, ਆਪਾਂ ਲੁਧਿਆਣੇ ਆਪਣੇ ਆਪਣੇ ਘਰ ਨੂੰ ਹੀ ਤਾਂ ਪਹਿਲਾਂ ਟਾਰਗੇਟ ਕਰ ਲੈਂਦੇ ਹਾਂ। ਲੁਧਿਆਣੇ ਵੀ ਕਈ ਇਹੋ ਜਿਹੀਆਂ ਵਰਕਸ਼ਾਪਸ ਨੇ ਜਿਹੜੀ ਇੱਕ ਕਾਰ ਅੱਗਿਓਂ ਐਕਸੀਡੈਂਟ ਹੋ ਗਈ, ਇੱਕ ਕਾਰ ਪਿੱਛੋਂ ਐਕਸੀਡੈਂਟ ਹੋ ਗਈ, ਡੈਂਟਰ ਕੀ ਕਰਦੇ ਆ, ਉਹ ਵਿਚਾਲਿਓਂ ਕੱਟ ਲੈਂਦੇ ਨੇ, ਜਿਹੜੀ ਅੱਗਿਓਂ ਸਹੀ ਹੈ ਤੇ ਪਿੱਛੋਂ ਸਹੀ ਹੈ ਉਹਨੂੰ ਜੋੜ ਦਿੰਦੇ ਨੇ।
ਹੂੰ ਅੱਛਾ, ਐਡਾ ਵੱਡੇ ਪੱਧਰ ਤੇ ਹੋ ਜਾਂਦਾ।
ਐਡੇ ਵੱਡੇ ਪੱਧਰ ਤੇ ਹੋ ਜਾਂਦਾ ਤੇ ਵੈਲਡਿੰਗ ਇਹੋ ਜਿਹੀ ਹੋ ਜਾਂਦੀ ਕਿ ਸਾਨੂੰ ਵੀ ਜੱਜਮੈਂਟ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਉੱਤੇ ਹੋ ਗਈ ਹੈ, ਵੈਲਡਿੰਗ ਬਹੁਤ ਸੋਹਣੀ ਤਰ੍ਹਾਂ ਨਾਲ ਹੋ ਜਾਂਦੀ ਆ, ਪੇਂਟ ਬਹੁਤ ਸੋਹਣਾ ਤਰੀਕੇ ਨਾਲ ਮੈਚ ਹੋ ਜਾਂਦਾ, ਤਾਂ ਠੱਗੀਆਂ ਇਹ ਚੀਜ਼ਾਂ ਨਾਰਮਲ ਆ।
ਹੂੰ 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 ਹੂੰ
ਪਰ ਸਾਡੇ ਤੋਂ ਇਹ ਚੀਜ਼ਾਂ ਉਹਲੇ ਨਹੀਂ ਰਹਿੰਦੀਆਂ ਕਿ ਜਦੋਂ ਸਾਡਾ ਰੋਜ਼ ਦਾ ਕੰਮ ਆ, ਗੋ ਥਰੂ ਹੋ ਜਾਂਦੀਆਂ ਨੇ ਕਿਹੜੀ ਚੀਜ਼ ਦੇ ਵਿੱਚ ਕਿੱਥੇ ਗਲਤੀ ਹੋਈ ਆ। ਡਾਇਰੈਕਟ ਕਸਟਮਰ ਨੂੰ ਇਸ ਚੀਜ਼ ਦਾ ਨਹੀਂ ਪਤਾ ਚੱਲਦਾ, ਉਹ ਅੱਜ ਨਹੀਂ ਕੱਲ੍ਹ ਨਹੀਂ ਸਾਲ ਦੋ ਸਾਲ ਨੂੰ ਜਦੋਂ ਕਿਤੇ ਉਹ ਵੇਚਣ ਜਾਂਦਾ ਕਿਸੇ ਡੀਲਰ ਭਰਾ ਕੋਲ, ਉਦੋਂ ਉਹ ਚੀਜ਼ਾਂ ਖੁੱਲ ਜਾਂਦਾ।
ਹੂੰ ਲੱਗ ਜਾਂਦਾ ਪਤਾ। ਹੂੰ ਕਦੇ ਇਦਾਂ ਦੇ ਵੀ ਆਇਆ ਕੇਸ ਸਾਹਮਣੇ, ਇੰਨੇ ਇੰਨੇ ਵੱਡੇ ਪੱਧਰ ਤੇ ਠੱਗੀ ਦਾ?
ਹਾਂ, ਨੈਚੁਰਲੀ ਗੱਲ ਆ ਸਰ। ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ ਜੀ, ਬਹੁਤ ਆਉਂਦੇ ਨੇ।
ਹਾਂ, ਮਤਲਬ ਉਹਦੇ ਉਹ ਹੂੰ ਮਤਲਬ ਇੱਕ ਚੈਸੀ ਹੋਰ ਹੋ ਗਈ, ਇੰਜਨ ਹੋਰ ਹੋ ਗਿਆ, ਇੱਕ ਹੋਰ ਚੈਸੀ ਹੋਰ ਹੋ ਗਈ, ਨਹੀਂ ਪਤਾ ਲੱਗਦਾ।
ਕਈ ਉਹਨਾਂ ਨੂੰ ਕਸਟਮਰ ਨੂੰ ਪਤਾ ਨਹੀਂ ਹੁੰਦਾ। ਹਾਂ, ਉਹ ਕਸਟਮਰ ਨੂੰ ਨਹੀਂ ਪਤਾ ਹੁੰਦਾ, ਕਸਟਮਰ ਨੂੰ ਨਹੀਂ ਪਤਾ ਹੁੰਦਾ, ਨਹੀਂ ਪਤਾ ਹੁੰਦਾ, ਕਸਟਮਰ ਨੂੰ ਨਹੀਂ ਪਤਾ ਹੁੰਦਾ।
ਹੂੰ
ਉਹ ਜਦੋਂ ਅਸੀਂ ਦੱਸਦੇ ਆ ਫਿਰ ਅਗਲਾ ਕਹਿੰਦਾ ਯਾਰ ਮੈਂ ਕਸਟਮਰ ਤੋਂ ਕਾਰ ਲਈ। ਅਕਸਰ ਇਹ ਨੱਬੇ ਪਚਾਨਵੇਂ ਪਰਸੈਂਟ ਇਹ ਹੁੰਦਾ, ਅਗਲਾ ਕਹਿੰਦਾ ਮੈਂ ਤਾਂ ਕਸਟਮਰ ਤੋਂ ਕਾਰ ਲਈ ਆ ਜੀ।
ਹੂੰ
ਇਹ ਕਹਿੰਦਾ ਚਾਹੋ ਅਗਲੇ ਦੇ ਰੌਲਾ ਪਾ, ਅਗਲਾ ਕਹਿੰਦਾ ਜੀ ਹੁਣ ਅਗਲੇ ਨੂੰ ਕੀ ਰੌਲਾ ਪਾਉਂਗਾ ਜੀ, ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਹੀ।
ਹੂੰ ਹੂੰ ਹੂੰ
ਅਗਲਾ ਕਹਿੰਦਾ ਜੀ ਹੁਣ ਮੈਂ ਕਿਵੇਂ ਰੌਲਾ ਪਾਵਾਂ ਜੀ। ਉਹੀ ਮੈਂ ਗੱਲ ਕਹਿੰਦਾ, ਜਦੋਂ ਜਿਹਦੇ ਤੋਂ ਕਾਰ ਲੈਣੀ ਆ ਕੋਸ਼ਿਸ਼ ਇਹ ਕਰੋ ਜਿਹੜਾ ਆਥੋਰਾਈਜ਼ਡ ਡੀਲਰ ਆ, ਕੋਈ ਵੀ ਆ, ਜਿਹੜਾ ਵਧੀਆ ਜਿਹਦਾ ਨਾਮ ਚੱਲਦਾ ਪਿਆ ਜਾਂ ਜਿਹੜਾ ਵਧੀਆ ਕੰਮ ਕਰਦਾ ਪਿਆ, ਤੁਸੀਂ ਉਹਦੇ ਤੋਂ ਲਓ।
ਹੂੰ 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 ਪਰ ਜੇ ਪਰ ਡੀਲਰ ਵੀ ਅੱਜ ਕੱਲ ਨਹੀਂ ਕਰਾ ਕੇ ਦਿੰਦੇ ਆਰਸੀਆਂ।
ਨਹੀਂ, ਮੈਂ ਕਹਿੰਦਾ ਕਰਾਓ, ਜ਼ਰੂਰੀ ਹੈ ਜੀ, ਕਹਿ ਕੇ ਕਰਾਓ ਜੀ।
ਹੂੰ ਕਹਿ ਕੇ ਕਰਾਓ।
ਹੁਣ ਛੋਟੀ ਗੱਲ ਐਗਜ਼ਾਮਪਲ ਦਿੰਦੇ ਆ, ਆਪਾਂ ਘਰ ਲੈਂਦੇ ਆ ਜੀ, ਆਪਾਂ ਉਹ ਰਜਿਸਟਰੀ ਕਰਾ ਲੈਂਦੇ ਆ।
ਹੂੰ ਹੂੰ ਹੂੰ
ਜਦੋਂ ਰਜਿਸਟਰੀ ਕਰਾਉਂਦੇ ਆ, ਆਪਾਂ ਭੱਜੇ ਜਾਂਦੇ ਆ ਪਟਵਾਰੀ ਸਾਹਿਬ ਕੋਲ ਕਿ ਯਾਰ ਇਹਦਾ ਇੰਤਕਾਲ ਚਾੜ।
ਹੂੰ
ਆਪਾਂ ਹੀ ਜਾਂਦੇ ਆ ਨਾ। ਕਿਉਂ ਜਾਂਦੇ ਆ? ਕਿ ਅਸਲ 'ਚ ਜਿੰਨਾ ਚਿਰ ਇੰਤਕਾਲ ਨਹੀਂ ਚੜਦਾ, ਇੰਤਕਾਲ ਦਾ ਮਤਲਬ ਹੀ ਇਹ ਹੁੰਦਾ ਕਿ ਐਂਡ ਵਾਲਾ ਟਾਈਮ, ਇੰਤਕਾਲ, ਕਿ ਇੰਤਕਾਲ ਨਹੀਂ ਜਿੰਨਾ ਚਿਰ ਚੜਦਾ ਓਨਾ ਚਿਰ ਮਾਲਕੀਅਤ ਨਹੀਂ ਹੈਗੀ।
ਹੂੰ ਹੂੰ
ਰਜਿਸਟਰੀਆਂ ਦੋ ਵੀ ਹੋ ਸਕਦੀਆਂ ਨੇ, ਰਜਿਸਟਰੀਆਂ ਪੰਜ ਵੀ ਹੋ ਸਕਦੀਆਂ, ਇੰਤਕਾਲ ਇੱਕ ਦੇ ਨਾਂ ਤੇ ਹੋਊਗਾ।
ਹੂੰ
ਜੇ ਤੁਸੀਂ ਇੰਨਾ ਪੈਸਾ ਲਾ ਕੇ ਇੰਤਕਾਲ ਕਰਦੇ ਹੋ ਪ੍ਰਾਪਰਟੀ ਦੇ, ਉਦਾਂ ਹੀ ਸੇਮ ਚੀਜ਼ ਤੇ ਤੁਸੀਂ ਪੰਜ ਲੱਖ ਦੀ ਜਾਂ ਦਸ ਲੱਖ ਦੀ ਜਾਂ ਵੀਹ ਲੱਖ ਦੀ ਕਾਰ ਲਈ ਆ, ਤਾਂ ਪੰਜ ਹਜ਼ਾਰ ਰੁਪਇਆ, ਛੇ ਹਜ਼ਾਰ ਰੁਪਇਆ ਲਾ ਕੇ ਤੁਸੀਂ ਓਨਰ ਬਣੋਗੇ।
ਆਰਸੀ ਕਰਾਣੀ ਬਹੁਤ ਜ਼ਰੂਰੀ ਹੈ, ਪਹਿਲਾ ਪਹਿਲੀ ਚੀਜ਼ ਤਾਂ ਇਹ ਹੋ ਗਈ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਫਿਰ ਦੂਜੀ ਗੱਲ, ਕਲੇਮ ਨਹੀਂ ਮਿਲਣਾ ਫਿਰ।
ਹੂੰ ਅੱਛਾ, ਇੰਸ਼ੋਰੈਂਸ ਵਾਲਾ।
ਇੰਸ਼ੋਰੈਂਸ ਵਾਲਾ ਕਲੇਮ ਨਹੀਂ ਮਿਲਣਾ। ਰੋਡ ਘਰ ਤਾਂ ਫਿਰ ਵੀ ਉੱਥੇ ਸਟੈਂਡ ਆ, ਕਾਰ ਚੱਲਣੀ ਆ ਸੜਕ ਤੇ।
ਹੂੰ ਹੂੰ
ਜਿੰਨਾ ਚਿਰ ਤੁਸੀਂ ਆਰਸੀ ਟ੍ਰਾਂਸਫਰ ਨਹੀਂ ਕਰਾਉਂਦੇ। ਆਰਸੀ ਟ੍ਰਾਂਸਫਰ ਤੋਂ ਬਾਅਦ ਇੱਕ ਹੋਰ ਗੱਲ ਦੱਸ ਦਿੰਦਾ, ਲੋਕੀ ਆਰਸੀ ਟ੍ਰਾਂਸਫਰ ਕਰਾ ਲੈਂਦੇ ਨੇ, ਇੰਸ਼ੋਰੈਂਸ ਟ੍ਰਾਂਸਫਰ ਨਹੀਂ ਕਰਾਉਂਦੇ।
ਹੂੰ ਅੱਛਾ, ਇਹ ਵੀ ਵਿੱਚ ਇੱਕ ਨੁਕਤਾ ਹੈਗਾ।
ਇਹ ਵੀ ਜ਼ਰੂਰੀ ਹੈ ਬਹੁਤ। ਦੇਖੋ, ਹਰੇਕ ਚੀਜ਼ਾਂ ਦੇ ਉੱਲੇ ਨੇ ਜੀ।
ਹੂੰ
ਮੈਂ ਕਹਿੰਦਾ ਜਦੋਂ ਤੁਸੀਂ ਆਰਸੀ ਟ੍ਰਾਂਸਫਰ ਕਰਾ ਲਈ, ਜਦੋਂ ਤੁਹਾਡੇ ਨਾਮ ਤੇ ਆਰਸੀ ਟ੍ਰਾਂਸਫਰ ਹੋ ਗਈ, ਉਸ ਤੋਂ ਬਾਅਦ ਤੁਸੀਂ ਜਿਹੜੀ ਕੰਪਨੀ ਤੁਹਾਡੇ ਕੋਲ ਇੰਸ਼ੋਰੈਂਸ ਆ, ਤੁਸੀਂ ਉਹ ਇੰਸ਼ੋਰੈਂਸ ਦੇ ਦਫ਼ਤਰ ਜਾਓ, ਉਹਨਾਂ ਕੋਲ, ਭਾਈ ਮੈਂ ਆਰਸੀ ਟ੍ਰਾਂਸਫਰ ਹੋ ਗਈ ਆ, ਹੁਣ ਸਾਡੀ ਇੰਸ਼ੋਰੈਂਸ ਟ੍ਰਾਂਸਫਰ ਕਰੋ।
ਹੂੰ ਅੱਛਾ।
ਇੰਸ਼ੋਰੈਂਸ ਦੇ ਟ੍ਰਾਂਸਫਰ ਦੇ ਅਪਰੋਕਸੀਮੇਟਲੀ ਚਾਰ ਸੌ ਪੰਜ ਸੌ ਰੁਪਏ ਲੈਂਦੇ ਨੇ। ਔਨ the time ਉਹਨਾਂ ਨੇ ਦੁਬਾਰਾ ਤੋਂ ਫੋਟੋਆਂ ਖਿੱਚਣੀਆਂ ਨੇ ਤੇ ਤੁਹਾਡੇ ਨਾਮ ਤੇ ਜਦੀ ਟ੍ਰਾਂਸਫਰ ਹੋ ਜਾਣੀ ਹੈ ਤੇ ਪੋਲਿਊਸ਼ਨ ਕਰਾਓ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ
ਉਸ ਤੋਂ ਬਾਅਦ ਜੇ ਕੋਈ ਚਾਹੇ ਡੈਪ ਕੈਪ ਆ, ਚਾਹੇ ਥਰਡ ਪਾਰਟੀ ਆ, ਇਹ ਤੁਸੀਂ ਕਰਾਉਣਾ ਹੀ ਕਰਾਉਣਾ ਵਾ, ਮਸਟ ਆ।
ਚਾਹੇ ਡੈਪ ਚਾਹੇ ਡੈਪ ਕੈਪ ਇੰਸ਼ੋਰੈਂਸ ਹੋਵੇ, ਚਾਹੇ ਥਰਡ ਪਾਰਟੀ ਥਰਡ ਪਾਰਟੀ ਹੋਵੇ। ਹੂੰ
ਜੇ ਕਰਾਓਗੇ, ਕੱਲ ਨੂੰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ।
ਅੱਛਾ, ਚੋਰੀ ਵਾਲੀ ਗੱਡੀ ਦਾ ਕਿਵੇਂ ਪਤਾ ਲੱਗੇ ਜੇ ਕੋਈ ਬੰਦਾ ਗੱਡੀ ਖਰੀਦ ਰਿਹਾ? ਇਹਦਾ ਕੋਈ ਹੈਗਾ ਕਿ ਨਹੀਂ ਪਤਾ ਲੱਗਦਾ?
ਹਾਂ, ਮੈਂ ਤੁਹਾਨੂੰ ਉਹ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਚੋਰੀ ਵਾਲੀ ਗੱਡੀ ਦਾ ਸਭ ਤੋਂ ਵੱਡੀ ਨਿਸ਼ਾਨੀ ਆ ਕਿ ਤੁਸੀਂ ਇਹ ਦੇਖੋ ਪਹਿਲਾਂ ਆਰਸੀ, ਆਰਸੀ ਜਿਹਦੇ ਨਾਂ ਤੇ ਆ, ਤੁਸੀਂ ਡਾਇਰੈਕਟ ਉਹਦੇ ਉਹੀ ਨਾਮ ਦੇ ਉੱਤੇ ਤੁਸੀਂ ਕਸਟਮਰ ਨੂੰ ਪੇਮੈਂਟ ਪਾਓ।
ਹੂੰ ਹੂੰ ਹੂੰ
ਜੇ ਔਨ ਦੂਜਾ ਬੰਦਾ ਕਹਿੰਦਾ ਬਈ ਮੇਰੇ ਕੋਲ ਤਾਂ ਐਫੀਡੇਵਿਟ ਨੇ, ਐਫੀਡੇਵਿਟ ਤੇ ਕਾਰ ਨਹੀਂ ਲੈਣੀ, ਨਹੀਂ ਲੈਣੀ, ਸਸਤੀ ਮਿਲੂਗੀ।
ਨਹੀਂ ਲੈਣੀ। ਅੱਛਾ, ਪਰ ਜਿਵੇਂ ਜਿਹੜੇ ਜਿਹੜੇ ਚੋਰੀ ਵਾਲੀ ਗੱਡੀ ਹੋਊਗੀ ਕੋਈ, ਉਹਨਾਂ ਨੇ ਐਦਾਂ ਦਾ ਬਣਾਈ ਹੋਊਗੀ ਆਰਸੀ ਤਾਂ ਕੁਛ ਨਾ ਕੁਛ ਤਾਂ ਹੋਊਗੀ।
ਹੂੰ ਉਹ ਅਸਲ 'ਚ ਉਹੀ ਤਾਂ ਤੁਹਾਨੂੰ ਕਹਿ ਰਿਹਾ, ਉਹ ਅਗਲਾ ਕਹਿੰਦਾ ਮੇਰੇ ਕੋਲ ਤਾਂ ਐਫੀਡੇਵਿਟ ਹੈਗੇ ਨੇ ਜੀ, ਆਈਡੀ ਪ੍ਰੂਫ ਹੈਗੇ ਨੇ।
ਅੱਛਾ।
ਅੱਜ ਦੀ ਡੇਟ 'ਚ ਆਈਡੀ ਪ੍ਰੂਫ ਸੌਖੇ ਬਣ ਜਾਂਦੇ ਨੇ ਡੁਪਲੀਕੇਟ।
ਹੂੰ
ਆਈਡੀ ਪ੍ਰੂਫ ਡੁਪਲੀਕੇਟ ਬਣਨੇ ਕੋਈ ਔਖੇ ਨਹੀਂ ਹੈਗੇ।
ਹੂੰ
ਸਾਡੀ ਲਾਈਨ ਸਭ ਤੋਂ ਵੱਡੀ ਮਾੜੀ ਹਰਕਤ ਇਹ ਆ ਕਿ ਸਾਡੇ ਕੋਲ ਕੋਈ ਇਹ ਇਹੋ ਜਿਹਾ ਪ੍ਰੂਫ ਨਹੀਂ ਹੈਗਾ ਜਿਹਦੇ ਤੋਂ ਅਸੀਂ ਬਚ ਸਕੀਏ।
ਅੱਛਾ। ਹੂੰ
ਅਸਲ 'ਚ ਮੇਰੇ ਹਿਸਾਬ ਨਾਲ ਬਹੁਤ ਚੀਜ਼ਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ। ਮੈਂ ਗਡਕਰੀ ਸਾਹਿਬ ਨੂੰ ਬੇਨਤੀ ਇਹ ਕਰਦਾ, ਸਾਡੀ ਲਾਈਨ ਦੇ ਵਿੱਚ ਕੁਝ ਚੀਜ਼ ਚੀਜ਼ ਚੇਂਜਿਸ ਚਾਹੀਦੇ ਨੇ ਪਿਛਲੇ ਸਮੇਂ ਤੋਂ ਜੋ ਅੱਜ ਦੀ ਡੇਟ 'ਚ, ਯਾਨੀ ਕਿ ਜਿੱਦਾਂ ਚੁਰਾਸੀ ਦਾ ਸਾਡਾ ਕਾਰ ਵੇਰਾ, ਪਿਛਲੇ ਸਮੇਂ ਤੋਂ ਜੋ ਪ੍ਰੋਸੀਜਰ ਚੱਲ ਰਿਹਾ ਆਰਸੀ ਟ੍ਰਾਂਸਫਰ, ਅੱਜ ਵੀ ਉਹੀ ਚੱਲ ਰਿਹਾ, ਕੋਈ ਵੈਰੀਫਿਕੇਸ਼ਨ ਨਹੀਂ।
ਹੂੰ ਹੂੰ ਅੱਛਾ, ਕੀ ਹੋਣਾ ਚਾਹੀਦਾ ਅਪਗ੍ਰੇਡ ਇਹਦੇ ਵਿੱਚ?
ਅਪਗ੍ਰੇਡ ਇਹ ਹੋਣਾ ਚਾਹੀਦਾ ਜੀ, ਪਹਿਲੇ ਸਭ ਤੋਂ ਵੱਡਾ ਅਪਗ੍ਰੇਡ ਹੋਣਾ ਚਾਹੀਦਾ। ਹੁਣ ਜਿੱਦਾਂ ਹੁਣ ਅਪਗ੍ਰੇਡ ਹੋ ਗਿਆ ਵੈਸੇ ਤਾਂ ਨੰਬਰ ਦਾ, ਕਿ ਜਿਹਦੇ ਨਾਂ ਤੇ ਕਾਰ ਆ ਉਹਦਾ ਨੰਬਰ ਅਪਡੇਟ ਹੁੰਦਾ ਵਾ, ਪਰ ਉਹਦਾ ਵੀ ਅਲਟਰਨੇਟ ਹੈਗਾ ਵਾ ਜੀ, ਨੰਬਰ ਫਿਰ ਦੁਬਾਰਾ ਤੋਂ ਇਸ਼ੂ ਹੋ ਜਾਂਦਾ।
ਹੂੰ ਅੱਛਾ। ਅੱਛਾ। ਹੂੰ ਹੂੰ
ਪਰ ਮੈਂ ਚਾਹੁੰਦਾ ਵਾਂ ਕਿ ਜੇ ਨੰਬਰ ਅਪਡੇਟ ਹੋ ਰਿਹਾ ਤਾਂ ਉਹਦੇ ਤੇ O T P ਵੀ ਪ੍ਰੋਪਰ ਜਾਵੇ।
ਹੂੰ
O T P ਜਾਊਗਾ ਤਾਂ ਅਗਲਾ O T P ਤਾਂ ਚੇਂਜ ਹੋਵੇ ਨੰਬਰ, ਨਹੀਂ ਤਾਂ ਨੰਬਰ ਤਾਂ ਚੇਂਜ ਹੋਵੇ।
ਪਰ ਪਰ ਜਿਹੜੀ ਚੋਰੀ ਵਾਲੀ ਆਪਾਂ ਗੱਲ ਕਰ ਰਹੇ ਹਾਂ, ਹਾਈ ਸਿਕਿਉਰਿਟੀ ਨੰਬਰ ਪਲੇਟਾਂ ਤਾਂ ਲੱਗੀਆਂ ਨੇ ਅੱਜ ਕੱਲ੍ਹ ਸਭ ਦੇ।
ਕੀ ਨਹੀਂ ਹੁੰਦਾ ਜੀ,
ਅੱਛਾ, ਮਤਲਬ ਇਸ ਕਦਰ ਤੱਕ ਇਹਦੇ ਵਿੱਚ ਹੋ ਜਾਂਦਾ।
ਕੀ ਨਹੀਂ ਹੁੰਦਾ ਜੀ, ਕੀ ਨਹੀਂ ਹੁੰਦਾ।
ਹੂੰ
ਦੇਖੋ, ਤਾਲਾ ਬਾਅਦ 'ਚ ਬੰਨਣਾ, ਪਹਿਲਾਂ ਉਹਦੀ ਡੁਪਲੀਕੇਟ ਚਾਬੀ ਬਣ ਜਾਣੀ ਆ।
ਹੂੰ
ਹਰੇਕ ਚੀਜ਼ ਦੇ ਵਿੱਚ ਓਹਲੇ ਨੇ ਜੀ, ਹਰੇਕ ਚੀਜ਼ ਦੇ ਵਿੱਚ ਖਾਮੀਆਂ ਨੇ। ਸਾਡੇ ਸਿਸਟਮ 'ਚ ਕੁਝ ਖਾਮੀਆਂ ਹੈਗੀਆਂ ਨੇ। ਆਰਸੀ ਟ੍ਰਾਂਸਫਰ ਜਦੋਂ ਹੁੰਦੀ ਹੈ, ਪ੍ਰੋਪਰ ਵੈਰੀਫਿਕੇਸ਼ਨ ਹੋਵੇ, ਉਹ ਨਹੀਂ ਹੋ ਰਹੀ। ਸਿਸਟਮ ਦੇ ਵਿੱਚ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ।
ਮੈਂ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਅਪਗ੍ਰੇਡ ਹੋਣੀਆਂ ਚਾਹੀਦੀਆਂ ਇੱਕ ਇੱਕ ਐਕਸੀਡੈਂਟਲ ਜਿਹੜੀ ਆਮ ਜੇ ਕਿਸੇ ਨੇ ਦੇਖਣੀ ਆ ਆਪ ਦੇ ਹੱਥੀ, ਇੱਕ ਤਾਂ ਉਹ ਬਹੁਤ ਮਸ਼ਹੂਰ ਚੱਲਦਾ, ਕਹਿੰਦੇ ਜੀ ਉਹ ਰਬੜਾਂ ਜਿਹੀਆਂ ਲਾ ਕੇ ਦੇਖ ਲਓ, ਪਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੱਜ ਕੱਲ੍ਹ ਉਹ ਪੰਚ ਜੇ ਵੀ ਲੱਗ ਜਾਂਦੇ
ਚਾਹੀਦੀਆਂ ਨੇ। ਰਬੜ ਪੱਟ ਕੇ ਉਹ ਵੀ ਉਹ ਵੀ ਬਣ ਜਾਂਦੀਆਂ ਨੇ ਜੀ। ਪੰਚ ਬਣ ਜਾਂਦੇ ਨੇ, ਪੰਚਿੰਗ ਮਸ਼ੀਨਸ ਆਉਂਦੀਆਂ ਨੇ, ਪੰਚ ਦੁਬਾਰਾ ਤੋਂ ਬਣ ਜਾਂਦੇ ਨੇ ਜੀ। ਗਾਹਕ ਨੂੰ ਨਹੀਂ ਪਤਾ ਚੱਲਣਾ।
ਫਿਰ ਵੀ ਕਿਵੇਂ ਕਿਵੇਂ ਦੇਖੇ ਬੰਦਾ?
ਦੇਖੋ, ਮੈਂ ਇਹ ਗੱਲ ਕਹਿੰਦਾ ਹਰੇਕ ਕਸਟਮਰ ਨੂੰ, ਵੀਡੀਓ 'ਚ ਮੈਂ ਆਪਣੇ 'ਚ ਵੀ ਇਹੀ ਗੱਲ ਕਹਿੰਦਾ ਹੁੰਦਾ, ਜੇ ਤੁਸੀਂ ਆਪ ਡਾਇਰੈਕਟ ਕਸਟਮਰ ਤੋਂ ਕਾਰ ਲੈ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਠੰਡੀ ਕਾਰ ਸਟਾਰਟ ਕਰਨੀ ਆ।